ਚਾਹੇ ਉਹ ਮੈਂ ਆ, ਚਾਹੇ ਗੁਰਵਿੰਦਰ ਭਾਜੀ ਆ, ਜੇ ਇਹਨਾਂ ਦਾ ਇੱਕ ਛੱਤ ਨਾਲ ਫੱਟਾ ਚੱਲ ਰਿਹਾ, ਉਹ- ਉਹਨਾਂ ਵਿੱਚ ਇਹਨਾਂ ਦਾ ਫਾਲਟ, ਇਹਨਾਂ ਬਾਜੀ ਨਹੀਂ ਦਿੱਤੀ, ਭਾਈ ਉਹ ਬੰਦੇ ਨੂੰ ਨਹੀਂ ਪਾਇਆ ਜਾਂਦਾ।
ਹਾਂਜੀ। ਹੂੰ ਨਹੀਂ ਪਾ ਤਾੜੀਆਂ ਮਾਰ ਦਿਓ ਭਾਈ, ਇਹ ਸਾਰਾ ਕੰਮ ਅਸੂਲਣ।
ਇਹ ਸਿੱਧੀ ਉਹ ਇਕੁਅਲ ਸਾਰੇ ਨੇ, ਇਹ ਇਕੱਲਾ ਨਹੀਂ ਗੁਰਵਿੰਦਰ ਭਾਈ ਜੀ।
ਹਾਂਜੀ ਹਾਂਜੀ, ਸਾਰੇ ਹੀ, ਸਾਰੇ ਹੀ ਜੀ।
ਭਾਈ ਜੀ, ਮੈਂ ਉਹ ਕੱਪ ਗਰੀਬਾਂ ਚੜਾ ਦਿਆਂਗਾ, ਮੈਨੂੰ ਟਾਪ ਦਸ ਨਹੀਂ ਚਾਹੀਦੀ। ਇਹ ਮੇਰੀ ਗੱਲ ਯਾਦ ਰੱਖਿਓ, ਮੈਂ ਅਸੂਲ ਦਾ ਬੜਾ ਪੱਕਾ, ਠੀਕ ਹੈ ਨਾ? ਮੈਂ ਰੁਪਈਆ ਕਿਸੇ ਤੋਂ ਨਹੀਂ ਲੈਣਾ, ਨਾ ਮੈਨੂੰ ਕੋਈ ਫੇਮ ਚਾਹੀਦੀ ਹੈ। ਮੈਂ ਆਪਣੀ ਕਬੂਤਰਬਾਜੀ ਕਰਦਾ ਹਾਂ ਅਮਰੀਕਾ ਦੇ ਵਿੱਚ। ਮੈਨੂੰ ਨਾ ਮੈਂ ਨਾਂ ਦਾ ਕਰਕੇ ਨਹੀਂ ਇੱਥੇ ਆ ਰਿਹਾ ਪੰਜਾਬ, ਨਹੀਂ ਚਾਹੀਦਾ ਮੈਨੂੰ ਨਾਂ ਬਾਈ, ਹੂ ਨਾਂ ਕੋ ਬੜੇ ਆਉਂਦੇ ਜਾਂਦੇ ਰਹਿੰਦੇ ਨੇ।
ਹੂੰ।
ਸ਼ੌਂਕ ਕਰਾਓ, ਚੰਗਾ ਕਰਾਓ, ਇਹਨੂੰ ਉੱਪਰ ਲਿਜਾਓ, ਮੇਰਾ ਇਹ
ਉੱਪਰ ਲੈ ਜਾਓ।
ਇਹਦੇ ਬਾਰੇ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ।
ਬਿਲਕੁਲ ਬਿਲਕੁਲ ਸਾਜੀ।
ਆਪਣਾ ਕੁਐਸਚਨ ਕੀਤਾ, ਮੈਂ ਤੁਹਾਨੂੰ ਥੋੜਾ ਜਿਹਾ ਇਹਦੇ ਬਾਰੇ ਕਲੀਅਰੈਂਸ ਦੇਣਾ ਚਾਹੁੰਦਾ ਹਾਂ। ਮੈਂ ਤੁਹਾਨੂੰ ਇਹਦੇ ਬਾਰੇ ਇੱਕ ਨਾ ਥੋੜਾ ਜਿਹਾ ਕਲੀਅਰ ਕਰ ਦੇਣਾ ਚਾਹੁੰਦਾ ਵਾਂ, ਔਜਲਾ ਸਾਹਿਬ ਨਾਲ ਬੈਠੇ ਨੇ।
ਹਾਂਜੀ ਹਾਂਜੀ।
ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਮੇਂ ਦੇ ਵਿੱਚ ਕਾਫੀ ਕੁਝ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਨੇ ਤੇ ਹਰ ਇੱਕ ਆਪਣੇ ਮੌਕੇ ਮੁਤਾਬਕ ਗੱਲ ਕਰਦਾ। ਅਸੀਂ ਸਾਰਿਆਂ ਨੇ ਬਹਿ ਕੇ ਇੱਕ ਗੱਲ ਕਲੀਅਰ ਕੀਤੀ ਆ ਕਿ ਅੰਮ੍ਰਿਤਸਰ ਦੀ ਕਬੂਤਰਬਾਜੀ ਇੱਕ ਝੰਡੇ ਹੇਠ ਉੱਡੇਗੀ। ਕੋਈ ਧੜਾ ਕਿਸੇ ਥਾਂ ਤੇ ਵੀ ਬੈਠਾ, ਭਾਵੇਂ ਕਿਸੇ ਕੋਲ ਦਸ ਛੱਤਾਂ ਨੇ, ਭਾਵੇਂ ਚਾਰ ਛੱਤਾਂ ਨੇ, ਹਰ ਇੱਕ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦਾ ਮੌਕਾ ਦਿੱਤਾ ਜਾਵੇਗਾ। ਠੀਕ ਹੈ, ਹਰ ਕੋਈ ਆਪਣਾ ਸ਼ੌਕ ਕਰ ਸਕਦਾ ਵਾ ਤੇ ਉਹ ਆਪਣੀ ਗੱਲਾਂ ਨਾਲ ਨਹੀਂ, ਆਪਣੀ ਪਰਫਾਰਮੈਂਸ ਨਾਲ ਅੱਗੇ ਆਵੇ ਤੇ ਚੈਂਪੀਅਨ ਆ। ਤੇ ਮਹਾਰਾਜ ਹਰੇਕ ਮੌ- ਹਰੇਕ ਬੰਦੇ ਨੂੰ, ਔਜਲਾ ਸਾਹਿਬ ਦਾ ਕਹਿਣ ਦਾ ਵਾ ਵੀ ਇਹ ਨਹੀਂ ਆ ਵੀ ਇਹ ਦੂਜੇ ਗਰੁੱਪ ਨਾਲ ਵਾ ਤੇ ਇਹਦਾ ਇਸ ਕੱਪ 'ਚ ਛੱਤ ਨਹੀਂ ਪੈਣੀ।
ਬਿਲਕੁਲ।
ਇਹ ਇਹ ਨਹੀਂ ਆ ਜੀ ਇਹ ਸਾਡੇ ਵਿਰੋਧੀ ਗਰੁੱਪ ਨਾਲ ਤੇ ਅਸੀਂ ਆਪਣੇ ਉਡਾ ਲਈਏ ਜੀ ਤੇ ਆਪਣਾ ਉਡਾ ਕੇ ਚੈਂਪੀਅਨ ਬਣਾ ਲਈਏ।
ਹੂੰ। ਹਾਂਜੀ।
ਇਦਾਂ ਨਹੀਂ ਆ।
ਹੂੰ
ਮਜ਼ਾ ਤਾਂ ਆਉਂਦਾ ਵਾ ਵਿਰੋਧੀਆਂ 'ਚ ਖੇਡ ਕੇ, ਮਜ਼ਾ ਤੇ ਆਉਂਦਾ ਵਾ ਬਗਾਨੇ ਪੁੱਤਾਂ ਨਾਲ ਭੱਜ ਕੇ। ਠੀਕ ਹੈ ਕਿ ਨਹੀਂ?
ਬਿਲਕੁਲ ਜੀ।
ਆਪਣੇ ਘਰ ਲੀਕਾਂ ਮਾਰ ਕੇ ਤੇ ਕਬੱਡੀ 'ਚ ਜਿਹਦੀ ਮਰਜ਼ੀ ਲੱਤ ਛੱਡ ਦੋ ਤੇ ਜਿਹਦੀ ਮਰਜ਼ੀ ਫੜ ਲਓ, ਪਤਾ ਤੇ ਉਦੋਂ ਲੱਗਦਾ ਜਦੋਂ ਬਾਹਰ ਅਖਾੜੇ ਚ ਆਈਏ।
ਸਲੂਟ ਉਸਤਾਦ ਜੀ, ਤਾੜੀਆਂ ਜੀ, ਤਾੜੀਆਂ, ਸਲੂਟ।
ਕਰਨਾ ਚਾਹੁੰਦੇ ਆ, ਔਜਲਾ ਸਾਹਿਬ ਦੀ ਗੱਲ ਇਹ ਆ ਵੀ ਸਾਰੇ ਹਰੇਕ ਮਿਹਨਤੀ ਬੰਦੇ ਨੂੰ ਮੌਕਾ ਦਿੱਤਾ ਜਾਵੇ ਤੇ ਆਟੋਮੈਟਿਕਲੀ ਆਪਣੀ ਮਿਹਨਤ ਨਾਲ ਜਿਹੜਾ ਅੱਗੇ ਜਿੱਤ ਜੂਗਾ ਤੇ ਉਹ ਰਹਿ ਜੂਗਾ।
ਦਿੱਤਾ ਜਾਵੇ।
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ। ਹੂੰ। ਵਧੀਆ ਜੀ, ਜਵਾਬ ਦਿੱਤਾ।